ਕਿ ਮੇਰਾ ਸਵਾਲ ਇਹ ਹੈ ਕਿ ਉਹ ਕੌਣ ਲੋਕ ਹੈ ਜਿਨ੍ਹਾਂ ਨੇ ਪੁਲਵਾਮਾ ਅਟੈਕ ਕਰਕੇ ਸਾਡੇ 40 ਨੌਜਵਾਨ ਸ਼ਹੀਦ ਕੀਤੇ? ਮੇਰਾ ਇਹ ਕੁਐਸਚਨ ਸੀ। ਉਹ ਅੱਜ ਤੱਕ ਕਿਉਂ ਨਹੀਂ ਫੜੇ ਗਏ? ਉਹਨਾਂ ਨੂੰ ਨੰਗਾ ਕਿਉਂ ਨਹੀਂ ਕੀਤਾ? ਮੇਰਾ ਇਹ ਹੈ। ਤੇ ਮੇਰਾ ਇਹ ਹੈ ਕਿ ਜਿਹੜੇ ਹੁਣ ਇਲੈਕਸ਼ਨਾਂ ਦੇ ਵਿੱਚ ਹੀ ਦੁਬਾਰੇ ਅਟੈਕ ਹੋ ਗਏ, ਦੋ ਸਾਡੇ ਨੌਜਵਾਨ ਮਾਰਤੇ ਤੇ ਫੱਟੜ ਹੋਏ, ਉਹ ਕੌਣ ਬੰਦੇ? ਉਹਨਾਂ ਨੂੰ ਫੜਦੀ ਕਿਉਂ ਨਹੀਂ ਹੈ ਸਰਕਾਰ? ਇਹ ਮੈਂ ਪੁੱਛਦਾ ਆ। ਹੁਣ ਹੈ ਤੁਸੀਂ ਫੇਰ ਨਹੀਂ ਫੜੇ, ਫੇਰ ਤੁਸੀਂ ਸਾਨੂੰ ਵਿਰੋਧੀ ਦੱਸ ਰਹੇ ਹੋ। ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ। ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਹੈ, ਨਾ ਅੱਗੇ ਨੂੰ ਹੋਵਾਂਗਾ। ਮੇਰੇ ਜਿਹੜਾ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਹੈ। ਉਸ ਦਿਨ ਵੀ ਮੈਂ ਇਹ ਸਵਾਲ ਕੀਤਾ ਸੀ। ਮੇਰੇ ਨਾਲ ਕਰਨਲ ਬਲਬੀਰ ਸਿੰਘ ਜੀ, ਜਿਹੜੇ ਕਿ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਹੈ, ਉਹਨਾਂ ਦੇ ਨਾਲ ਹੋਰ ਫੌਜੀ ਸਾਹਿਬਾਨ ਵੱਡੀ ਗਿਣਤੀ 'ਚ ਮੇਰੇ ਨਾਲ ਬੈਠੇ ਹੈ, ਇਹਨਾਂ ਦੀ ਐਸੋਸੀਏਸ਼ਨ ਦੇ ਮੈਂਬਰ ਹੈ। ਪਿੱਛੇ ਇੱਕ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਉਹਦੇ ਅਰਥ ਗਲਤ ਤਰੀਕੇ ਨਾਲ ਕੱਢ ਕੇ ਪੇਸ਼ ਕੀਤਾ ਗਿਆ ਸੀ। ਉਹਦੇ ਬਾਰੇ ਮੈਂ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ। ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆਂ ਵੀਰਾਂ ਦਾ ਬਹੁਤ ਬੜਾ ਸਤਿਕਾਰ ਹੈ। ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਭਰਾਵਾਂ ਦੇ ਨਾਲ ਹੈ। ਸਾਡਾ ਪਰਿਵਾਰ ਅੱਜ ਤੋਂ ਨਹੀਂ, ਹਮੇਸ਼ਾ ਤੋਂ ਨਾਲ ਰਿਹਾ ਤੇ ਅੱਗੇ ਨੂੰ ਵੀ ਨਾਲ ਰਹਾਂਗੇ। ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਹੈ, ਨਾ ਅੱਗੇ ਨੂੰ ਹੋਵਾਂਗਾ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ 'ਚ ਦੋ ਫੌਜੀ ਸ਼ਹੀਦ ਹੋਏ, ਤਾਂ ਮੈਂ ਐਜ਼ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੀ ਅਰਥੀ ਨੂੰ ਕੰਧਾ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਾਇਤਾ ਜੋ ਬਣਦੀ ਸੀ ਸਰਕਾਰ ਵੱਲੋਂ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ। ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਕੁਝ ਉਸ ਤਰੀਕ ਦਾ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਹੈ। ਤੇ ਸਾਡੇ ਪਹਿਲਾਂ ਵੀ 40 ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ। ਉਹਦਾ ਸਾਨੂੰ ਰੋਸ ਹੈ, ਜਿਹੜਾ ਸ਼ਹੀਦ ਹੋਇਆ ਦੁੱਖ ਹੈ, ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ। ਇਹ ਮੈਂ ਕਲੀਅਰ ਕਰ ਰਿਹਾ। ਫੌਜੀ ਸਾਹਿਬ।
ਮੈਂ colonel Balbir Singh, president ex serviceman, ਤੇ ਮੇਰੇ ਨਾਲ ਆਏ ਮੇਰੇ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਹਿੰਦ ਤੇ ਸਤਿ ਸ੍ਰੀ ਅਕਾਲ। ਪਿੱਛੇ ਜਿਹੇ ਜਦੋਂ ਇੱਕ ਏਅਰ ਫੋਰਸ ਦੀ ਗੱਡੀ ਦੇ ਉੱਤੇ ਅਟੈਕ ਹੋਇਆ, ਉਹਦੇ 'ਚ ਦੋ ਆਦਮੀ ਸ਼ਹੀਦ ਹੋਏ, 4 ਤੋਂ 5 ਸੀਰੀਅਸ ਇੰਜਰਡ ਹੋਏ। ਉਦੋਂ ਇੱਕ ਬਿਆਨ ਟ੍ਰਿਬਿਊਨ ਦੇ ਵਿੱਚ ਆਇਆ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਸਰਦਾਰ ਚਰਨ ਸਿੰਘ ਚੰਨੀ, ਜਿਹੜੇ ਸਾਡੇ ਇਸ ਇਲਾਕੇ ਦੇ ਐਮਪੀ ਕੈਂਡੀਡੇਟ ਹੈਗੇ ਆ, ਉਹਨਾਂ ਨੇ ਇੱਕ ਇੱਦਾਂ ਦਾ ਬਿਆਨ ਦਿੱਤਾ ਕਿ ਇਹ ਨੌਟੰਕੀ ਪਾਰਟੀ ਹੈ। ਸਾਡੇ ਪੂਰੇ ਜਿੰਨੇ ਵੀ ਐਕਸ ਸਰਵਿਸਮੈਨ ਹੈਗੇ ਪੰਜਾਬ ਦੇ ਵਿੱਚ, ਜੇ ਉਹਨਾਂ ਨੂੰ ਫੈਮਲੀਆਂ ਲਈ ਤੇ 22 ਲੱਖ ਦੇ ਕਰੀਬ ਹੈਗੇ ਆ, ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਪਈ ਕਿ ਇਹ ਕੀ ਹੋ ਗਿਆ, ਜਿਹੜੇ ਸਾਡੇ ਸ਼ਹੀਦ ਹੋਏ ਆ, ਇਹਦਾ ਮਤਲਬ ਉਹ ਨੌਟੰਕੀ ਦਾ ਹਿੱਸਾ ਹੈਗਾ। ਇਹ ਸਾਡੇ ਮਨ ਨੂੰ ਬਹੁਤ ਚੁੱਭਿਆ, ਜਿਹਦੇ ਕਰਕੇ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਤੇ ਪਤਾ ਨਹੀਂ ਕੀ ਕੀ ਕਰਨ ਲੱਗੇ ਸੀ। ਲੇਕਿਨ ਜਦੋਂ ਅਸੀਂ ਆਪਣੇ ਇਲਾਕੇ ਦੇ ਐਮਐਲਏ ਪ੍ਰਗਟ ਸਿੰਘ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਨਹੀਂ, ਇੱਦਾਂ ਦੀ ਗੱਲ ਨਹੀਂ ਹੋਈ, ਕਿਉਂਕਿ ਸਰਦਾਰ ਚਰਨ ਸਿੰਘ ਚੰਨੀ ਹੋਰਾਂ ਨੇ ਨੈਕਸਟ ਡੇ ਬਿਆਨ ਦੇ ਦਿੱਤਾ ਹੈਗਾ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਫਿਰ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦਾ ਵਾਕਈ ਬਿਆਨ ਜਿਹੜਾ ਸੀ ਉਹ ਤੋੜ ਮੋੜ ਕੇ ਦਿੱਤਾ ਗਿਆ ਤੇ ਸਾਨੂੰ ਹੁਣ ਕਿਸੇ ਕਿਸਮ ਦਾ ਕੋਈ ਰੋਸ ਨਹੀਂ ਹੈ। ਜਿੱਦਾਂ ਨੇ ਇਹਨਾਂ ਦੀ ਗੱਲ ਕੀਤੀ ਹੈ, ਜਿਨ੍ਹਾਂ ਨਾਲ ਸਾਡੀ ਮੀਟਿੰਗ ਹੋਈ ਆ, ਤੇ ਸਾਨੂੰ ਇਹ ਕੋਈ ਸ਼ੱਕ ਨਹੀਂ ਕਿ ਇਹ ਫੌਜੀਆਂ ਦੇ ਨਾਲ ਖੜ੍ਹੇ ਆ ਤੇ ਇਹ ਫੌਜੀਆਂ ਦੇ ਅਗੇਂਸਟ ਨਹੀਂ ਬੋਲਣਗੇ। ਤੇ ਇਹ ਕਹਿੰਦਿਆਂ ਹੋਇਆਂ ਅਸੀਂ ਤੁਹਾਡੇ ਤੋਂ ਮਾਫੀ ਚਾਹਾਂਗੇ ਕਿ ਇਹਨਾਂ ਨੇ ਜੋ ਕਿਹਾ ਉਹ ਬਹੁਤ ਚੰਗਾ ਕਿਹਾ, ਸਾਨੂੰ ਬੜੀ ਖੁਸ਼ੀ ਹੋਈ ਆ, ਸਾਨੂੰ ਕੋਈ ਰੋਸ ਨਹੀਂ। Thank you very much.
Sir, UP के प्रताप पर कांग्रेसी नेताओं के बयान से नाराज रवनीत बिट्टू ने कहा है कि सुखपाल खैरा और चरणजीत सिंह चन्नी पंजाब से प्रवासियों को बाहर निकालना चाहते हैं।
ਮੈਂ ਪ੍ਰਵਾਸੀਆਂ ਦੇ ਨਾਲ ਹਮੇਸ਼ਾ ਖੜ੍ਹਿਆ ਤੇ ਅੱਗੇ ਨੂੰ ਵੀ ਖੜ੍ਹਨਾ। ਮੇਰੇ ਹਲਕੇ ਦੇ ਵਿੱਚ ਬਿਹਾਰੀ ਪ੍ਰਵਾਸੀ ਹੈ ਜਿਹੜੇ ਛਠ ਪੂਜਾ ਕਰਦੇ। ਮੈਂ ਛਠ ਮਾਤਾ ਦਾ ਮੰਦਰ ਆਪਣੇ ਮੋਰਿੰਡੇ ਦੇ ਵਿੱਚ ਬਣਵਾਇਆ, ਛਠ ਪੂਜਾ ਲਈ ਜਗ੍ਹਾ ਦਿੱਤੀ ਤੇ ਆਪਣੇ ਗਰਾਂਟਾਂ ਦੇ ਕੇ ਛਠ ਪੂਜਾ ਦਾ ਹਾਲ ਵੀ ਬਣਵਾਇਆ। ਤੇ ਅਸੀਂ ਇਕੱਠੇ ਅੱਜ ਨਹੀਂ, ਹਰ ਵਾਰ ਹੋਲੀ ਖੇਡਦੇ ਹੈ। ਤੁਸੀਂ ਮੇਰੀ ਪਿਛਲੀ ਹੋਲੀ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਹੋਲੀ ਖੇਡਦੇ ਦੀ ਵੀਡੀਓ ਵੀ ਦੇਖੀ ਹੋਏਗੀ। ਤੇ ਸਾਡੇ ਪਰਿਵਾਰਾਂ ਦੇ ਵਿੱਚ ਏਕਤਾ, ਅਸੀਂ ਇਕੱਠੇ ਹੋ ਕੇ ਚੱਲਦੇ ਹੈ। ਪ੍ਰਵਾਸੀ ਮਜ਼ਦੂਰਾਂ ਨੇ ਪੰਜਾਬ ਨੂੰ ਬਿਲਡ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਵੀ ਬਿਲਡਿੰਗਾਂ ਦੇ ਠੇਕੇਦਾਰ ਪ੍ਰਵਾਸੀ ਮਜ਼ਦੂਰ ਹੈ, ਉਹ ਸਾਡੇ ਭਰਾ ਹੈ। ਜਿਹੜਾ ਸਾਡੇ ਪੰਜਾਬ 'ਚ ਆ ਕੇ ਵਸ ਗਿਆ ਉਹ ਸਾਡਾ ਹੈ ਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਚੱਲਾਂਗੇ।
ਚੰਨੀ ਜੀ, ਜਲੰਧਰ ਦੇ ਵਿੱਚ
ਵੀਰ ਜੀ, ਇੱਦਾਂ ਹੈ ਕਿ ਮੇਰਾ ਜਿਹੜਾ ਸਾਡਾ ਜਿਹੜਾ ਮੇਨ ਫੌਜੀਆਂ ਦਾ ਮੁੱਦਾ ਹੈ, ਜਿਹਦੇ ਪਿੱਛੇ ਬਿਨਾਂ ਮਤਲਬ ਤੇ ਅਸੀਂ ਸਮਰਥਕ ਅਸਲੀ ਫੌਜੀਆਂ ਦੇ, ਉਹਨਾਂ ਦੇ ਟਾਈਮ 'ਚ ਸਾਡੇ ਫੌਜੀ ਸ਼ਹੀਦ ਹੋ ਰਹੇ ਤੇ ਉਹਨਾਂ ਦੇ ਅਟੈਕ ਹੋ ਰਹੇ ਤੇ ਉਲਟਾ ਸਾਨੂੰ ਇਹ ਵਿਰੋਧੀ ਦੱਸ ਰਹੇ ਫੌਜੀਆਂ ਦੇ। ਅਸਲ ਦੇ ਵਿੱਚ ਉਹ ਲੋਕ ਹੈ ਜਿਹੜੇ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਕਿਸ ਤਰ੍ਹਾਂ ਪੁਲਵਾਮਾ ਅਟੈਕ ਵਾਲੇ ਬੰਦੇ ਅੱਜ ਤੱਕ ਮਿਲੇ ਨਹੀਂ ਤੇ ਇਹ ਕੌਣ ਹੈ ਜਿਨ੍ਹਾਂ ਨੇ ਹੁਣ ਫੌਜੀਆਂ ਦੇ ਅਟੈਕ ਕਰਿਆ?
ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ ਠੀਕ।
ਮੇਰਾ ਇਹ ਹੈ, ਉਸ ਦਿਨ ਵੀ ਮੈਂ ਇਹ ਸਵਾਲ ਕੀਤਾ ਸੀ।
ਔਰ ਇਹ
ਮੈਂ ਕਹਿ ਰਿਹਾ ਕਿ ਮੇਰਾ ਸਵਾਲ ਇਹ ਹੈ ਕਿ ਉਹ ਕੌਣ ਲੋਕ ਹੈ ਜਿਨ੍ਹਾਂ ਨੇ ਪੁਲਵਾਮਾ ਅਟੈਕ ਕਰਕੇ ਸਾਡੇ 40 ਨੌਜਵਾਨ ਸ਼ਹੀਦ ਕੀਤੇ। ਮੇਰਾ ਇਹ ਕੁਐਸਚਨ ਸੀ। ਉਸ ਤੋਂ ਉਹ ਅੱਜ ਤੱਕ ਕਿਉਂ ਨਹੀਂ ਫੜੇ ਗਏ?
ਫੜੇ ਕਿਉਂ ਨਹੀਂ ਗਏ ਬੰਦੇ ਸਾਹਿਬ?
ਉਹਨਾਂ ਨੂੰ ਨੰਗਾ ਕਿਉਂ ਨਹੀਂ ਕੀਤਾ? ਮੇਰਾ ਇਹ ਹੈ ਤੇ ਮੇਰਾ ਇਹ ਹੈ ਕਿ ਜਿਹੜੇ ਹੁਣ ਇਲੈਕਸ਼ਨਾਂ ਦੇ ਵਿੱਚ ਹੀ ਦੁਬਾਰੇ ਅਟੈਕ ਹੋ ਗਏ, ਦੋ ਸਾਡੇ ਨੌਜਵਾਨ ਮਾਰਤੇ ਤੇ ਫੱਟੜ ਹੋਏ, ਉਹ ਕੌਣ ਬੰਦੇ, ਉਹਨਾਂ ਨੂੰ ਫੜਦੀ ਕਿਉਂ ਨਹੀਂ ਹੈ ਸਰਕਾਰ?
ਉਹ ਵੀ ਨਹੀਂ ਫੜੇ ਗਏ।
ਇਹ ਮੈਂ ਪੁੱਛਦਾ। ਇਸ ਨੂੰ ਮੈਂ ਕਹਿ ਰਿਹਾ, ਇਹ ਮੈਂ ਕਹਿ ਰਿਹਾ ਕਿ 5 ਸਾਲਾਂ 'ਚ ਤੁਸੀਂ ਨਹੀਂ ਫੜੇ, ਆ ਹੁਣ ਹੈ ਤੁਸੀਂ ਫੇਰ ਨਹੀਂ ਫੜੇ, ਫੇਰ ਤੁਸੀਂ ਸਾਨੂੰ ਵਿਰੋਧੀ ਦੱਸ ਰਹੇ ਹੋ।
ਇਹ ਥੋੜੀ ਹੈਡਲਾਈਨ ਲਾਓ ਇਹਨੂੰ, ਫਿਰ ਤਾਂ ਗੱਲ ਬਣਦੀ ਆ।
ਤੁਸੀਂ ਜਿਹੜਾ ਕਾਨੂੰਨ ਲੈ ਕੇ ਆਂਦਾ, 4 ਸਾਲ ਦੀ ਨੌਕਰੀ ਦੇਣੀ ਹੈ ਫੌਜੀ ਨੂੰ, ਉਹ ਬਾਹਰ ਵਾਪਸ ਆ ਕੇ ਕੀ ਕਰੇਗਾ?
ਅਗਨੀਵੀਰ।
ਉਹਦਾ ਫਿਊਚਰ ਹੀ ਖਤਮ ਕਰ ਰਹੇ ਹੋ ਤੁਸੀਂ ਨੌਜਵਾਨਾਂ ਦਾ। ਬਹੁਤ ਧੰਨਵਾਦ।